ਜਿਹੜੀਆਂ ਪੁਰਾਣੀਆਂ ਕੰਬਾਈਨਾਂ ਨੇ, ਜਿਵੇਂ 2010 ਮਾਡਲ ਤੋਂ ਥੱਲੇ ਥੱਲੇ ਲਾ ਲਓ, 11 12 ਤੋਂ ਥੱਲੇ, ਕਈਆਂ ਦੇ 11 12 'ਚ ਵੀ ਆਏ, ਤੇ ਆਹ ਟਾਇਰ ਨਾ ਪਿਛਲੇ ਹਿੱਸੇ ਦੇ ਛੋਟੇ ਆਉਂਦੇ ਨੇ ਤੇ 750 16 ਦੇ, ਉਹ ਹੀ ਉੱਬੜੀ ਜਾਂਦੀਆਂ ਕਣਕ 'ਚ। ਹੁਣ ਕਣਕ ਦਾ ਸੀਜ਼ਨ ਆ ਰਿਹਾ ਤੇ ਇਹੀ ਰਿੰਬਾਂ 'ਚ ਜਾਣੀ ਕਿ ਪੈ ਤਾਂ 9 16 ਦੇ ਵੀ ਜਾਣਗੇ, ਪਰ ਉਹ ਇੱਥੇ ਅੜਨ ਲੱਗ ਜਾਂਦੇ ਨੇ, ਜਿਹਦਾ ਹਿੱਸਾ ਭੀੜਾ ਪੁਰਾਣੀਆਂ ਮਸ਼ੀਨਾਂ ਦੇ। ਇਸ ਲਈ 8 25 16 ਦੇ ਇਹਨਾਂ 'ਚ ਪਾ ਲਿਆ ਕਰੋ ਤੇ ਇਹਦੇ ਨਾਲ ਵੀ ਬਹੁਤ ਵਧੀਆ ਫਰਕ ਰਹਿੰਦਾ। ਆਪਾਂ 8 25 16 ਦੇ ਪਾਏ ਹੋਏ ਨੇ, 7 50 16 ਦੇ ਕੱਢਤੇ। ਪਹਿਲਾਂ ਇਹਦੇ ਨਾਲ ਦੇ ਦੀ ਦੇਖ 7 50 16 ਦੇ, ਆਪਾਂ 8 25 16 ਦੇ ਪਾਤੇ, ਜਾਣੀ ਕਿ ਇਹੀ ਰਿੰਬਾਂ 'ਚ ਪੈ ਜਾਂਦੇ ਨੇ। ਤੇ ਬਾਕੀ ਹੁਣ ਤੱਕ ਕੰਬਾਈਨ ਵਾਲਿਆਂ ਨੂੰ ਇਹ ਵੱਡੇ ਪਾ ਕੇ ਦੇਣੇ ਚਾਹੀਦੇ ਨੇ ਟਾਇਰ, ਨਵੀਆਂ 'ਚ ਤਾਂ ਖੈਰ 9 16 ਦੇ ਆਉਂਦੇ ਨੇ। ਠੀਕ ਹੈ ਗੱਲ। ਕਈ ਕੰਬਾਈਨਾਂ ਦੇ ਨਾ ਜਦੋਂ ਆਪਾਂ ਹਾਈ ਲਾਉਂਦੇ ਆ ਤੇ ਉਹ ਪਿੱਛੇ ਜੂਠ ਜਿਹੀ ਛੱਡੀ ਜਾਂਦੇ ਨੇ, ਜਾਣੀ ਕਿ ਕਣਕ ਦੇ ਵਿੱਚ ਵੱਢਦੇ ਨਹੀਂ ਸਮਾਰ ਕੇ ਬਲੇਡ। ਤੇ ਆਹ ਬਲੇਡ ਦਾ ਚੱਕਰ ਹੈ, ਜਾਣੀ ਕਿ ਆਹ ਚੱਕਰ ਇਹਦੇ ਘੱਟ ਹੁੰਦੇ ਨੇ ਤੇ ਬਲੇਡ ਵੱਢਦਾ ਨਹੀਂ ਹੁੰਦਾ, ਅਗਲਾ ਫੇਰ ਹੌਲੀ ਕਰ ਲੈਂਦਾ, ਜਾਣੀ ਕਿ ਦੂਸਰੇ ਗੇਅਰ 'ਚੋਂ। ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ, ਚੱਲ ਕਈ ਵਾਰੀ ਕਈਆਂ ਦੇ ਦਿੱਕਤ ਆਉਂਦੀ ਹੈ। ਤਾਂ ਫਿਰ ਆਹ ਪੁਲੀ ਫੀਡਰ ਵਾਲੀ ਜਿਹੜੀ ਪੁਲੀ ਹੈ, ਆਹ ਛੋਟੀ ਪਾ ਲਿਆ ਕਰੋ ਕਟਰ ਦੀ, ਤੇ ਚਾਹੇ ਉੱਪਰਲੀ ਬੜੀ, ਪਰ ਉਹ ਜ਼ਿਆਦਾ ਚੱਕਰ ਫੇਰ ਉਹੀ ਖਰਚੇ ਵਾਲਾ ਕੰਮ। ਸੌਖਾ ਕੰਮ ਇਹ ਹੈ ਵੀ ਆਹ ਪੁਲੀ ਛੋਟੀ ਪਾ ਲਓ, ਕਈਆਂ ਦੇ 8 ਚੱਲਦੀ ਹੈ, ਕਈਆਂ ਦੇ 7.5 ਪਾ ਲਓ, ਜਿਹਦੇ 8 7.5 ਚੱਲਦੀ ਹੈ ਤਾਂ 7 ਪਾ ਲਓ। ਤੇ ਫਿਰ ਜੇ ਮਰਜ਼ੀ ਹਾਈ ਲਾਈ ਜਾਇਓ, ਬਲੇਡ ਕੰਨੀਓ ਨਹੀਂ ਕੋਈ ਚੱਕਰ ਪੈਣਾ, ਜਾਣੀ ਕਿ ਵੱਢ ਵੱਢ ਮਾਰੂ। ਤੇ ਬਾਕੀ ਪਿੱਛੇ ਮਸ਼ੀਨ ਤੁਸੀਂ ਦੇਖਣੀ ਹੈ। ਕਈ ਮਸ਼ੀਨਾਂ ਨਾ ਬਾਈ ਹੈੱਡ ਬਹੁਤ ਤੋੜਦੀਆਂ ਨੇ ਆਹ, ਤੇ ਜਿਹੜਾ ਹੈੱਡ ਤੋੜਨ ਦਾ ਕਈ ਵਾਰੀ ਇਹ ਕਾਰਨ ਹੁੰਦਾ, ਜਿਹੜਾ ਆਪਾਂ ਇੱਥੇ ਬੈਰਿੰਗ ਪਾ ਦਿੰਦੇ ਆ 5 ਨੰਬਰ ਦਾ, ਕਈਆਂ ਦੇ ਪੈਂਦਾ 4 ਦਾ, ਕਈਆਂ ਦੇ ਡਬਲ ਵੀ ਪੈਂਦੇ ਨੇ, ਕਿਉਂਕਿ ਇਹਨੂੰ ਐਂ ਜਾਣ ਨੂੰ ਜਗ੍ਹਾ ਨਹੀਂ ਮਿਲਦੀ। ਇਸ ਲਈ ਇੱਥੇ ਗੋਲੀ ਆਉਂਦੀ ਹੈ ਇੱਕ, ਜਾਣੀ ਕਿ ਬੈਰਿੰਗ ਵਰਗੀ ਗੋਲੀ ਹੁੰਦੀ ਹੈ, ਉਹ ਐਂ ਘੁੰਮਦੀ ਰਹਿੰਦੀ ਹੈ, ਉਹ ਐਡਜਸਟੇਬਲ ਹੁੰਦੀ ਹੈ, ਉਹ ਪਾਇਆ ਕਰੋ ਇੱਥੋਂ, ਫਿਰ ਕਿ ਧੱਕ ਨਹੀਂ ਮਾਰਦਾ ਇੱਧਰ ਉੱਧਰ। ਇਸ ਲੋਟ ਨਹੀਂ ਟੁੱਟਦਾ ਹੁੰਦਾ ਉਹ, ਇਸ ਲੋਟ ਜੇ ਧੱਕ ਮਾਰਦਾ ਤਾਂ ਟੁੱਟਦਾ। ਤੇ ਗੋਲੀ ਪਾ ਦਿਆ ਕਰੋ, ਹੈੱਡ ਨਹੀਂ ਟੁੱਟਦਾ ਹੈਗਾ। ਬਾਕੀ ਇੱਕ ਇਹਦੇ ਥੱਲੇ ਵਾਲਾ ਇਹ ਬੈਲੈਂਸ ਸਹੀ ਹੋਣਾ ਚਾਹੀਦਾ, ਬਾਸ਼ਲਾਂ ਪਾ ਕੇ ਨਾ, ਵੀ ਕਈ ਵਾਰ ਰਿਵਟ ਕੁੱਟ ਦਿੰਦੇ ਆ, ਉੱਚਾ ਨੀਵਾਂ ਹੋ ਜਾਂਦਾ, ਜੇ ਆਪਾਂ ਨਟ ਕੱਸ ਦਿੰਦੇ ਆ ਉੱਥੋਂ ਹੀ ਟੁੱਟਦਾ, ਜਿੱਥੋਂ ਨਟ ਕਸੇ ਹੁੰਦੇ ਨੇ 19 ਨੰਬਰ ਦੇ। ਉਹ ਬਰਾਬਰ ਪੱਧਰ ਰੱਖਿਆ ਹੋਣਾ ਚਾਹੀਦਾ, ਚਾਹੇ ਥੱਲੇ ਬਾਸ਼ਲ ਪਾ ਲਿਆ ਕਰੋ ਜਿੱਥੇ ਪੱਧਰ ਨਹੀਂ ਹੁੰਦਾ, ਫਿਰ ਹੈੱਡ ਨਹੀਂ ਟੁੱਟੂਗਾ।